ਗੁਰਦਾਸਪੁਰ ਦੇ ਜ਼ਰਾਦੀ ਕਸਬਾ ਕਲਾਨੌਰ ਦੀ ਪੁਲਿਸ ਚੌਂਕੀ ਬਡਾਲਾ ਬਾਂਗਰ ਚ ਹੋਇਆ ਬਲਾਸਟ ਇਸ ਮਾਮਲੇ ਤੇ ਐਸਐਸਪੀ ਗੁਰਦਾਸਪੁਰ ਰਿਸ਼ ਦਾਇਮਾ ਨੇ ਕਿਹਾ ਕਿ ਸਿਰਫ ਸ਼ੀਸ਼ੇ ਦਾ ਦਰਵਾਜ਼ਾ ਹੀ ਟੁੱਟਿਆ ਸੀ ਜਿਸ ਦੀ ਆਵਾਜ਼ ਆਈ ਸੀ ਬਾਕੀ ਮਾਮਲੇ ਦੀ ਪੁਲਿਸ ਕਰ ਰਹੀ ਹੈ ਜਾਂਚ ਤੁਸੀਂ ਦੇਖ ਰਹੇ ਹੋ ਡੀਬੀਐਨ 24 ਨਿਊਜ਼ ਰਿੰਕਾ ਵਾਲੀਆ ਦੇ ਨਾਲ ਡੇਰਾ ਬਾਬਾ ਨਾਨਕ ਕਿਦੇ ਵਿੱਚ ਬਲਾਸਟ ਜਿਸ ਨਾਲ ਪੂਰਾ ਪਿੰਡ ਬਡਾਲਾ ਬਾਂਗਰ ਜਿਹੜਾ ਸਹਿਮ ਗਿਆ ਤੁਸੀਂ ਵੇਖ ਸਕਦੇ ਹੋ ਕਿ ਸਾਰਾ ਪਿੰਡ ਜਿਹੜਾ ਵਾ ਇਸ ਟਾਈਮ ਜਿਹੜਾ ਵਾ ਉਹ ਰੋਡ ਦੇ ਉੱਪਰ ਆ ਚੁੱਕਾ ਵਾ ਡਰ ਦਾ ਮਹੌਲ ਜਿਹੜਾ ਪੈਦਾ ਹੋ ਚੁੱਕਾ ਹੈ ਪਿੰਡ ਵਿੱਚ ਵੇਖੋ ਸਾਰਾ ਪਿੰਡ ਜਿਹੜਾ ਵਾ ਉਹ ਰਾਤ ਨੂੰ ਸ਼ੜਕ ਦੇ ਉੱਤੇ ਆ ਗਿਆ ਹੈ ਪਿੰਡ ਮਟਾਲਾ ਪੱਗਰ ਦੇ ਵਿੱਚ ਬਹੁਤ ਜ਼ੋਰ ਦੀ ਇੱਕ ਆਵਾਜ਼ ਸੁਣਾਈ ਗਈ ਜਿੱਤੀ ਗਈ ਜਿਸ ਵਿੱਚ ਪੁਲਿਸ ਨੂੰ ਜਿਹੜਾ ਨਾ ਉਸ ਵਾਜਬਾਰੀ ਜਿਹੜਾ ਦੱਸ ਦਿੱਤਾ ਗਿਆ ਜਿਸ ਵਿੱਚ ਜਰ ਡਿਪਟੀ ਸਭ ਐਸਐਸਪੀ ਸਾਹਿਬ ਜਿਹੜੇ ਇਥੇ ਮੌਕੇ ਤੇ ਪਹੁੰਚੇ ਸੀ ਦੇਖਣ ਤੋਂ ਬਾਅਦ ਅਜ ਸ਼ਰਬੀਤ ਤੋਂ ਬਾਅਦ ਕੋਈ ਚੀਜ਼ ਮਿਲੀ ਨਹੀਂ ਹੈ ਬਾਕੀ ਉਸਨੇ ਸ਼ੁਆਸ਼ ਦਿੱਤਾ ਹੈ ਕਿ ਜਿੱਦਾਂ ਵੀ ਸਾਨੂੰ ਕੋਈ ਚੀਜ਼ ਪਤਾ ਲੱਗਦੀ ਹੈ ਤੇ ਅਸੀਂ ਤੁਹਾਨੂੰ ਫਿਰ ਜਿਹੜਾ ਦੱਸ ਦਵੋਗੇ ਤੇ ਐਸਐਸਪੀ ਸਾਹਿਬ ਉਹ ਜਿਹੜੇ ਚਲੇ ਗਏ ਨੇ ਤੇ ਆਪਣੇ ਲਗਭਗ ਜਿਹੜੀ ਡਿਊਟੀ ਲਾ ਚੁੱਕੇ ਨੇ ਤੇ ਤੁਸੀਂ ਫਿਰ ਵੀ ਆਪਣੀ ਸੱਚ ਕਰੋ ਜੇ ਇਦਾਂ ਦੀ ਕੋਈ ਚੀਜ਼ ਮਿਲਦੀ ਹੈ ਤੇ ਮੈਨੂੰ ਦੱਸੋ ਤੇ ਪਿੰਡ ਵਾਲੇ ਵੀ ਕਿਹਾ ਵਕਿ ਜੇ ਤੁਹਾਨੂੰ ਕੋਈ ਇਦਾਂ ਦੀ ਕੋਈ ਚੀਜ਼ ਲੱਭਦੀ ਤੁਸੀਂ ਸਾਨੂੰ ਦੱਸੋ ਅ ਇਥੇ ਲੋਕਲਸ ਨੇ ਕਾਲ ਕਰਕੇ ਬੀਐਸਟੀ ਸਾਹਿਬ ਨੂੰ ਦੱਸਿਆ ਸੀ ਤੇ ਕੰਟਰੋਲ ਰੂਮ ਤੇ ਵੀ ਇਨਫੋਰਮੇਸ਼ਨ ਰਿਸੀਵ ਹੋਈ ਸੀ ਜਿਸ ਤੋਂ ਬਾਅਦ ਇਮੀਡੀਏਟਲੀ ਸੀਨੀਅਰ ਅਫਸਰ ਜਿਹੜੂ ਕਿ ਨਜ਼ੀਕ ਹੀ ਮੌਜੂਦ ਸੀ ਉਹ ਉੱਥੇ ਪਹੁੰਚ ਗਏ ਸਨ ਉਹਨਾਂ ਨੇ ਆ ਕੇ ਇੱਥੇ ਲਿਖਿਆ ਹੈ ਬੇਸਿਕਲੀ ਇੱਕ ਰਿਪੋਰਟ ਦਿੱਤੀ ਗਈ ਸੀ ਕਿ ਆਵਾਜ਼ ਸੁਣਾਈ ਦਿੱਤੀ ਗਈ ਜਦੋਂ ਉੱਥੇ ਮੌਕੇ ਤੇ ਆ ਕੇ ਦੇਖਿਆ ਗਿਆ ਤਾਂ ਇੱਥੇ ਇੱਕ ਜਿਹੜਾ ਜਿਹੜਾ ਇਹ ਸ਼ੀਸ਼ੇ ਦਾ ਦਰਵਾਜ਼ਾ ਸੀਗਾ ਉਹ ਪੁਟਾ ਫਿਰ ਤੇ ਉਹਦੇ ਥਲੇ ਲੀਕੀ ਹੋਈ ਸੀ ਸੋ ਇਹ ਹਲੇ ਇਨਵੈਸਟੀਗੇਟ ਕਰ ਰਹੇ ਕਿ ਕਿਸ ਚੀਜ਼ ਦਾ ਉਹਨਾਂ ਨੂੰ ਲੱਗ ਰਿਹਾ ਬਟ ਡੈਫੀਨਿਟਲੀ ਇੱਥੇ ਕੋਈ ਮੌਕੇ ਦੇ ਇਸ ਤਰ੍ਹਾਂ ਦੇ ਹਾਲਾਤ ਸੀ ਇਹ ਨਹੀਂ ਬਿਆਨ ਕਰਦੇ ਕਿ ਕੋਈ ਤਾਂ ਜਿਹੜਾ ਕਿ ਮੌਕਾ ਆਇਆ ਇਸ ਤਰ੍ਹਾਂ ਦੀ ਕੋਈ ਚੀਜ਼ ਹੋਈ ਹੋਵੇ ਬਟ ਅਸੀਂ ਇਹਨੂੰ ਵੈਰੀਫਾਈ ਜ਼ਰੂਰ ਕਰਦੇ ਕਈ ਵਾਰੀ ਇਹ ਹੁੰਦਾ ਕਿ ਇੱਕ ਇੱਥੇ ਕੋਈ ਇਨਸੀਡੈਂਟ ਹੋਇਆ ਹੋ ਤਾਂ ਉਸ ਤੋਂ ਬਾਅਦ ਫਿਰ ਇੱਕ ਕਈ ਵਾਰ ਜਿਹੜਾ ਹੈ ਸਿਮਲਰ ਕਾਈਂਡ ਆਫ ਸਕੈਅਰ ਮੌਂਗਰੀ ਵੀ ਹੋ ਜਾਂਦੀ ਹੈ ਕਿਆ ਦਰਦ ਦਾ ਜਿਹੜਾ ਉਹ ਵਿਸ਼ਾ ਬਣਦਾ ਹੈ ਤੋਂ ਹਾਈਵੇ ਵੀ ਇੱਥੇ ਨਜ਼ਦੀਕ ਹੈ ਕਈ ਵਾਰ ਕਦੇ ਕਿਸੇ ਹੋਰ ਚੀਜ਼ ਦੀ ਆਵਾਜ਼ ਨੂੰ ਮਿਸ ਅੰਡਰਸਟੈਂਡ ਵੀ ਕੀਤਾ ਜਾਂਦਾ ਬਟ ਸਟਿਲ ਅਸੀਂ ਕੋਈ ਇਹਦੇ ਵਿੱਚ ਗਿਲਾਈ ਨਹੀਂ ਕਰਦੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰੀਏ ਅਸੀਂ ਲੋਕਾਂ ਦੇ ਨਾਲ ਪ੍ਰੋਪਰ ਹੈਗੇ ਅਸੀਂ ਉਹਨਾਂ ਦੀ ਗੱਲ ਵੀ ਸੁਣੀ ਹੈ ਤੇ ਉਹਨਾਂ ਨੂੰ ਅਸੀਂ ਆਸ਼ਵਾਸਨ ਵੀ ਦੇ ਰਹੇ ਹਾਂ ਕਿ ਜੋ ਵੀ ਚੀਜ਼ ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ ਉਹ ਸਾਨੂੰ ਦੱਸ ਸਕਦੇ ਹਨ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਜੋ ਵੀ ਚੇਂਜ ਹੋਊਗੀ ਤੁਹਾਡੇ ਸਾਹਮਣੇ ਲਿਖ ਕੇ ਰਾਈ ਜਾਊਗੀ ਤੇ ਜੋ ਬੰਦੀ ਕਿਥੇ ਕਾਰਵਾਈ ਦੀ ਲੋੜ ਹੈ ਉੱਥੇ ਕਾਨੂੰਨੀ ਕਾਰਵਾਈ ਪ੍ਰੋਪਰਲੀ ਕੀਤੀ ਜਾਊਗੀ